ਉਹ ਵੀ ਲਾ ਦਿੰਦੇ ਆ ਵੱਡੇ ਵੀਰ। ਲਾ ਦਿੰਦਾ ਵੱਡੇ ਵੀਰ, ਟੈਨਸ਼ਨ ਨਾ ਲੈਣਾ ਮੇਰਾ ਭਰਾ। ਓ ਯਾਰ ਹੋ ਗਏ, ਓ ਯਾਰ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਬਾਈ ਬਾਈ ਕਹਿੰਦੀ ਦੁਨੀਆ। ਓ ਯਾਰ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ। ਡਾਲਰ ਵੀ ਆ ਲਾ ਦਿੰਦਾ ਭਰਾ ਮੇਰਿਆ। ਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਪੰਜਾਬ ਦੇ। ਓ ਮਿੱਤਰਾਂ ਦੀ, ਆ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ। ਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ। ਓ ਰੋਟੀ ਖਾਧੀ ਆ ਕਿ ਕੱਲੀ ਮਾਂ ਪੁੱਛਦੀ, ਓ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ। ਓ ਰੋਟੀ ਖਾਧੀ ਆ ਕਿ ਕੱਲੀ ਮਾਂ ਪੁੱਛਦੀ, ਓ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ। ਓ ਰੋਟੀ ਖਾਧੀ ਆ ਕਿ ਕੱਲੀ ਮਾਂ ਪੁੱਛਦੀ, ਓ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ। ਭਰਾ ਮੇਰਿਆ, thank you. ਇਸ ਤਰ੍ਹਾਂ ਸਪੋਰਟ ਰੱਖਿਆ ਕਰੋ ਭਰਾ ਮੇਰੇ।
ਨਹੀਂ ਯਾਰ, ਮੁੜ ਕੇ ਥੁੱਕ ਬੜਾ ਪਾਤਾ ਓਏ।
ਉਹ ਵੀ ਲਾ ਦਿੰਦੇ ਆ ਵੱਡੇ ਵੀਰ।
ਲਾ ਦਿੰਨਾ ਵੱਡੇ ਵੀਰ, ਟੈਨਸ਼ਨ ਨਾ ਲੈਣਾ ਮੇਰਾ ਭਰਾ। ਓ ਯਾਰ ਹੋ ਗਏ, ਓ ਯਾਰ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਬਾਈ ਬਾਈ ਕਹਿੰਦੀ ਦੁਨੀਆ। ਓ ਯਾਰ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ। ਡਾਲਰ ਵੀ ਆ ਲਾ ਦਿੰਦਾ ਭਰਾ ਮੇਰਿਆ। ਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਪੰਜਾਬ ਦੇ। ਓ ਮਿੱਤਰਾਂ ਦੀ, ਆ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ। ਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਓ ਦੋ ਕਾ ਸਕੂਲ ਲੈ ਲਈ ਤੂੰ ਪੰਜਾਬ ਦੇ। ਓ ਰੋਟੀ ਖਾਧੀ ਆ ਕਿ ਕੱਲੀ ਮਾਂ ਪੁੱਛਦੀ, ਓ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ। ਓ ਰੋਟੀ ਖਾਧੀ ਆ ਕਿ ਕੱਲੀ ਮਾਂ ਪੁੱਛਦੀ, ਓ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ। ਓ ਰੋਟੀ ਖਾਧੀ ਆ ਕਿ ਕੱਲੀ ਮਾਂ ਪੁੱਛਦੀ, ਓ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ। ਭਰਾ ਮੇਰਿਆ thank you, ਇਸ ਤਰ੍ਹਾਂ ਸਪੋਰਟ ਰੱਖਿਆ ਕਰੋ ਭਰਾ ਮੇਰੇ।
ਨਹੀਂ ਯਾਰ, ਮੁੜ ਕੇ ਥੁੱਕ ਬੜਾ ਪਾਤਾ ਓਏ।